ਇਹ ਜਿਹੜੀਆਂ ਤੁਸੀਂ ਕਿੱਲੇ ਦੇਖ ਰਹੇ ਹੋ, ਅੱਜ ਕਿੱਲੇ ਇਹ ਸੁੰਨੇ ਨੇ। ਕਿਸੇ ਵਕਤ ਇਹ ਕਿੱਲਿਆਂ ਉੱਤੇ ਗਾਵਾਂ ਬੰਨ੍ਹੀਆਂ ਸੀ HF ਦੀਆਂ, ਜਿਹੜੀ ਕਿ ਵਧੀਆ ਨਸਲ ਦੀਆਂ ਗਾਵਾਂ ਸੀ।
ਸਰ, ਮੈਂ ਕਿਸੇ ਦਾ ਕੁਛ ਨਹੀਂ ਵਿਗਾੜਿਆ, ਮੈਨੂੰ ਨਹੀਂ ਪਤਾ। ਪ੍ਰਾਣ ਉਹਨਾਂ ਨੇ ਮੇਰੇ ਹੁੰਦਿਆਂ, ਮੈਂ 2:30 ਵਜੇ ਇੱਥੋਂ ਗਿਆ ਵਾਂ ਤੇ 3:30 ਵਜੇ ਮੈਂ ਖਾਣਾ ਖਾਣ ਲੱਗਾ, 3:45 ਵਜੇ ਮੇਰੇ ਬੰਦੇ ਨੇ ਮੈਨੂੰ ਫੋਨ ਆਇਆ ਕਿ ਸਭ ਗਾਵਾਂ ਤੜਫਣ ਡੀਆਂ। ਮੈਂ ਰੋਟੀ ਛੱਡ ਕੇ ਉਸੇ ਵੇਲੇ 5 ਮਿੰਟ 'ਚ ਇੱਥੇ ਪਹੁੰਚ ਗਿਆ। ਉਹਨਾਂ ਨੇ ਪ੍ਰਾਣ ਮੇਰੇ ਹੱਥਾਂ 'ਚ ਛੱਡੇ ਆ, ਜਿਵੇਂ ਮਾਲਕ ਨੇ ਇੰਨੀ ਪਿਆਰ ਨਾਲ ਪਾਲਿਆ ਹੁੰਦਾ ਨਾ ਕਿ ਉਹਨਾਂ ਨੇ ਮੇਰੇ, ਮੈਂ ਹੁਣ ਕਰ ਨਹੀਂ ਸਕਿਆ। ਮੈਂ ਆਪਣਾ ਡਾਕਟਰ ਕੋਲ ਗਿਆ, ਐਂਟੀਬਾਇਓਟਿਕ ਲਵਾਇਆ, ਪਰ ਉਹ ਇੰਨਾ ਕੋਈ ਜ਼ਿਆਦਾ ਪੋਇਜ਼ਨ ਫੈਲ ਚੁੱਕਿਆ ਸੀਗਾ। ਮੇਰੇ ਕੋਈ ਇੰਨੀ ਜ਼ਰੂਰਤ ਨਹੀਂ ਪਈ ਕਿ ਮੈਂ ਉੱਥੇ ਜਾ ਸਕਾਂ। ਮੇਰਾ ਬੇਟਾ ਹੈਗਾ ਸੀ, ਬੇਟਾ ਜ਼ਰੂਰ ਉੱਥੇ ਗਿਆ ਪੋਸਟਮਾਰਟਮ ਦੇ, ਤੇ ਉੱਥੇ ਉਹਨਾਂ ਨੇ ਕਹਿ ਦਿੱਤਾ ਕਿ ਉਹਨਾਂ ਦੇ ਹਾਰਟ ਸਾਰਿਆਂ ਦੇ ਬਲੈਕ ਹੋਏ ਪਏ ਸੀਗੇ, ਕਿ ਉਹ ਕਹਿੰਦੇ ਜੀ ਇਹਨਾਂ ਨੂੰ ਪੋਇਜ਼ਨ ਦਿੱਤਾ ਗਿਆ।
ਤੇ ਜ਼ਹਿਰ ਆਇਆ ਕਿਆਂ ਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਆਂ ਦੀ ਬੰਦੇ ਆਏ ਹੋਣਗੇ?
ਪਿੱਛੋਂ ਦੀ ਟੱਪ ਕੇ ਆਏ ਆ ਸਰ, ਇਹ ਕੰਧ ਛੋਟੀ ਹੈ, ਇਹਨਾਂ ਹਵਾ।
ਦੀਵਾਰ ਦੇ ਰਾਹੀਂ ਸੰਜੀਵ ਕੁਮਾਰ ਦਾ ਕਹਿਣਾ ਵੀ ਇਸ ਰਾਹੀਂ ਬੰਦੇ ਆਏ ਨੇ। ਤੁਸੀਂ ਤੇ ਕਿੰਨੇ ਕਿੰਨੇ ਲੱਖ ਦੀ ਇੱਕ ਗਾਂ ਹੋਊਗੀ? ਤੇ ਖਾਸ ਕਰਕੇ ਇਹ ਦੱਸੋ ਵੀ ਇੱਕ ਗਾਂ ਜਿਹੜੀ ਸੀ ਉਹ ਦੁੱਧ ਕਿੰਨਾ ਦਿੰਦੀ ਸੀ ਉਹ ਗਾਂ?
ਸਰ, ਮੇਰੀ ਇੱਕ ਗਾਂ ਦੇ ਘੱਟ ਤੋਂ ਘੱਟ ਵੀ 32 ਕਿਲੋ ਦੁੱਧ ਸੀਗਾ ਇੱਕ ਗਾਂ ਦੇ ਥੱਲੇ। ਉਹ 1,85,000 ਦੀ ਵੀ ਆਈ ਸੀ, ਇੱਕ 65 ਦੀ ਆਈ ਹੈ, ਇੱਕ 55 ਦੀ ਆਈਆਂ ਸੀ, ਇਹ ਕੋਈ 1.25 ਲੱਖ ਦੀ ਆਈ ਹੈ। ਅੱਜ ਕੱਲ੍ਹ ਤੁਸੀਂ, ਮੈਂ ਹੁਣੇ ਗਾਵਾਂ ਦੇ ਦੁੱਧ ਤੇ ਫਿਰ ਲੋਕਾਂ ਨੂੰ ਦੇਣਾ ਤੇ ਮੈਂ ਪਤਾ ਕਰਨ ਗਿਆ, ਕੋਈ ਕਹਿੰਦਾ ਜੀ 1.25 ਲੱਖ ਤੋਂ ਥੱਲੇ ਗਾਂ ਨਹੀਂ, ਕੋਈ 1.5 ਲੱਖ ਸੁਣਾਉਂਦਾ ਹੈ। ਦੱਸੋ ਕਿੱਥੇ ਜਾਵਾਂਗੇ, ਕਿੱਥੇ? ਮੈਂ ਗਰੀਬ ਆਦਮੀ ਕਿੱਥੋਂ ਇੰਨਾ ਦੁਬਾਰਾ ਤੋਂ ਕਿੱਥੋਂ ਫੇਰ ਉੱਠਾਂਗਾ?
ਕਿਸ ਤਰ੍ਹਾਂ ਦੀ ਕੀ ਲੱਗਦਾ ਇਹ ਭਰਪਾਈ ਭਰ ਪਾਓਗੇ ਆਪਣੇ ਆਪ ਨੂੰ?
ਨਹੀਂ ਸਰ, ਰੱਬ ਨੂੰ ਕਹਿੰਦਾ ਫਿਰ ਮੌਤ ਹੀ ਦੇ ਦੇ, ਫਿਰ ਮੇਰੇ ਐਂਡ ਹੋਈ ਹੈ, ਫਿਰ ਮੌਤ ਹੀ ਆ ਜਾਏ, ਫਿਰ ਚੰਗੀ ਗੱਲ ਹੈ, ਫਿਰ ਮੈਂ ਸੁਸਾਈਡ ਹੀ ਕਰਾਂਗਾ। ਦੱਸੋ ਕੀ ਕਰਾਂ ਫਿਰ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਝਬਾਲ ਰੋਡ 65 ਕਿੱਲੇ ਦੀਆਂ ਉਸ ਡੇਅਰੀ ਫਾਰਮਾਂ ਦੀਆਂ, ਜਿੱਥੇ ਕਿ ਡੇਅਰੀ ਫਾਰਮ ਆਪਣੇ ਦੁੱਧ ਚੁਆਈ ਦਾ ਕੰਮ ਕਰਦੇ ਨੇ। ਇੱਥੇ ਜਿਹੜੇ ਡੇਅਰੀ ਵਾਲੇ ਭਰਾ ਨੇ, ਤੇ ਉਸ ਵੀਰ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਜਿਹਨੇ ਆਪਣੇ ਬੱਚਿਆਂ ਵਾਂਗੂ ਪਾਲੀਆਂ ਸੀ ਗਾਵਾਂ, ਪਰ ਕਿਸੇ ਨੇ ਉਹਨਾਂ ਨੂੰ ਜ਼ਹਿਰ ਦੇ ਦਿੱਤਾ। ਉਸ ਤੋਂ ਬਾਅਦ ਇਹ ਗਾਵਾਂ ਜਿਹੜੀਆਂ ਨੇ ਤੜਫ ਤੜਫ ਕੇ ਮਰ ਗਈਆਂ ਜੀ। ਮੈਂ ਗੱਲ ਕਰ ਰਿਹਾ ਸੰਜੀਵ ਕੁਮਾਰ ਦੀ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਡੇਅਰੀ ਫਾਰਮ ਦਾ ਕਰ ਰਿਹਾ ਕੰਮ।
ਤੇ ਗੱਲ ਵੀ ਕਰਾਂਗੇ ਉਸ ਵੀਰ ਦੇ ਨਾਲ। ਤੁਸੀਂ ਤਸਵੀਰਾਂ ਤੁਹਾਨੂੰ ਜ਼ਰੂਰ ਪਹਿਲਾਂ ਸਾਂਝੀ ਕਰਾਂਗੇ। ਤਸਵੀਰਾਂ ਵਿੱਚ ਹਾਲਾਤ ਦੇਖ ਲਓ ਕੀ ਨੇ, ਕਿਸ ਤਰ੍ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂ, ਇਹ ਜਿਹੜੀਆਂ ਤੁਸੀਂ ਕਿੱਲੇ ਦੇਖ ਰਹੇ ਹੋ, ਅੱਜ ਕਿੱਲੇ ਇਹ ਸੁੰਨੇ ਨੇ। ਕਿਸੇ ਵਕਤ ਇਹ ਕਿੱਲਿਆਂ ਉੱਤੇ ਗਾਵਾਂ ਬੰਨੀਆਂ ਸੀ HF ਦੀਆਂ, ਜਿਹੜੀ ਕਿ ਵਧੀਆ ਨਸਲ ਦੀਆਂ ਗਾਵਾਂ ਸੀ, ਵਧੀਆ ਦੁੱਧ ਦਿੰਦੀਆਂ ਸੀ। ਅੱਜ ਤੁਸੀਂ ਦੇਖ ਸਕਦੇ ਹੋ ਇਹ ਕਿੱਲੇ ਸਾਰੇ ਖਾਲੀ ਨੇ ਤੇ ਖੁਰਲੀ ਵੀ ਤੁਹਾਨੂੰ ਦਿਖਾਣਾ, ਖੁਰਲੀ ਬਿਲਕੁਲ ਖਾਲੀ ਹੋਈ ਆ। ਉਸ ਡੇਅਰੀ ਮਾਲਕ ਤੇ ਕੀ ਬੀਤਦੀ ਹੋਊਗੀ ਸੰਜੀਵ ਕੁਮਾਰ ਤੇ, ਜਿਹਨੇ ਆਪਣੇ ਪੁੱਤਾਂ ਵਾਂਗੂ ਪਾਲੀਆਂ ਸੀ। ਤੁਸੀਂ ਦੇਖ ਸਕਦੇ ਹੋ ਹਾਲਾਤ, ਪੁੱਤਾਂ ਵਾਂਗੂ ਪਾਲੀਆਂ ਸੀ ਪਰ ਅੱਜ ਮਜਬੂਰ ਹੋ ਗਿਆ। ਸੰਜੀਵ ਜੀ, ਐਡੇ ਹਾਲਾਤ ਮਾੜੇ ਕਿਉਂ ਹੋ ਗਏ?
ਸਰ, ਮੈਂ ਕਿਸੇ ਦਾ ਕੁਛ ਨਹੀਂ ਵਿਗਾੜਿਆ, ਮੈਨੂੰ ਨਹੀਂ ਪਤਾ। ਮੇਰੇ ਮਿਸਿਸ ਪਹਿਲਾਂ ਕੈਂਸਰ ਨਾਲ ਗਏ ਆ, ਮੇਰੀ ਜ਼ਿੰਦਗੀ ਦੀ ਸਾਰੀ ਕਮਾਈ ਉੱਥੇ ਲੱਗ ਗਈ। 80,000 ਤਨਖਾਹ, ਜੋ 2.75 ਕਰੋੜ ਰੁਪਏ ਲੱਗਿਆ, ਨਹੀਂ ਬਚਾ ਪਾਇਆ। ਮੈਂ ਫਿਰ ਡੇਅਰੀ ਫਾਰਮਿੰਗ ਦਾ ਕੰਮ ਕੀਤਾ। ਮੇਰਾ ਇੱਕ ਬੇਟਾ, ਇੱਕ ਬੇਟੀ ਆ, ਤੇ ਵੇਖ ਲਓ ਤੁਹਾਡੇ ਸਾਹਮਣੇ ਆ ਸਭ। ਮੈਂ ਤੁਹਾਨੂੰ ਕੀ ਕਹਿ ਸਕਦਾ, ਮੇਰੇ ਕੋਲ ਤਾਂ ਬੋਲਿਆ ਵੀ ਨਹੀਂ ਜਾਂਦਾ।
ਮੈਨੂੰ ਦੱਸੋ ਸੰਜੀਵ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਵੀ ਗਾਵਾਂ ਤੁਹਾਡੀਆਂ ਜਿਹੜੀਆਂ ਵਾ ਉਹਨਾਂ ਨੂੰ ਹੋਇਆ ਕੀ ਸੀ ਤੇ ਕਿੰਨੀਆਂ ਟੋਟਲ ਗਾਵਾਂ ਜਿਹੜੀਆਂ ਤੁਹਾਡੇ ਗਾਵਾਂ ਦੀ ਜਿਹੜੀ ਕਿ ਮੌਤ ਹੋ ਚੁੱਕੀ ਹੈ?
ਮੇਰੀਆਂ ਸਰ ਪਹਿਲਾਂ ਤਿੰਨ ਗਾਵਾਂ ਪਹਿਲਾਂ ਗਈਆਂ ਨੇ, ਤਿੰਨ ਗਾਵਾਂ ਮੈਂ ਇੱਕ ਇੱਕ ਕਰਕੇ ਗਈਆਂ। ਮੈਨੂੰ ਨਾ ਮੈਂ ਸ਼ੱਕ ਨਾ ਪਵੇ ਕਿ ਉਹ ਵੀ ਬਹੁਤ ਦੁੱਧ ਦੀਆਂ ਮਾਲਕ ਸੀ। ਮੇਰੇ ਕੋਲ 300 ਕਿਲੋ ਦੁੱਧ ਸੀਗਾ ਇਹ ਸਾਰੀਆਂ ਗਾਵਾਂ ਦਾ, ਤੇ ਮੈਂ ਕਿਹਾ ਕਿਤੇ ਗਰਮੀ ਕਰਕੇ ਜਾਂ ਮੈਂ ਇੱਥੇ ਪੱਖੇ ਲਾਏ ਆ, ਫਿਰ ਚੋਰੀ ਹੋਈ, ਪੱਖੇ ਵੀ ਲਾਹ ਕੇ ਲੈ ਗਏ ਇੱਥੇ। ਮੈਂ ਕੁਛ ਨਹੀਂ ਬੋਲਿਆ, ਪਿੱਛੋਂ ਕੰਧ ਤੋਂ ਉੱਥੇ ਟੱਪ ਕੇ ਆਏ ਆ ਸਭ। ਜਦੋਂ ਤਿੰਨ ਗਾਵਾਂ ਵੱਡੀਆਂ ਮੇਰੀਆਂ ਗਈਆਂ, 120 ਕਿਲੋ ਦੁੱਧ ਵਾਲੀਆਂ ਤਿੰਨੇ ਗਾਵਾਂ ਸੀ ਸਾਹਿਬ। ਤੇ ਜਦੋਂ ਦੋ ਐਡੀਆਂ ਐਡੀਆਂ ਕੱਟੀਆਂ ਸੀ, ਮੈਂ ਬਾਹਰੋਂ ਬੁੱਲ ਦੀਆਂ, ਮਹਿੰਗੇ ਬੁੱਲ ਦੀਆਂ ਬੱਚੀਆਂ ਪਾਲਦਾ ਪਿਆ ਹਾਂ ਕਿ ਮੇਰੀਆਂ ਨਾ ਹੋਰ 2 ਸਾਲ ਨੂੰ ਦੁੱਧ ਤੇ ਮੇਰੀ ਬਾਲਟੀ 'ਚ ਆ ਜਾਏਗਾ। ਸਰ, ਉਹਨਾਂ ਨੂੰ ਜਦੋਂ ਪੰਜ ਗਏ ਨਾ ਜੀ, ਉਦੋਂ ਫਿਰ ਮੈਨੂੰ ਫਿਰ ਹੋਇਆ। ਫਿਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਮੇਰੀ ਬਹੁਤ ਹੈਲਪ ਕੀਤੀ ਪੁਲਿਸ ਪ੍ਰਸ਼ਾਸਨ ਨੇ। ਜਿਹੜੇ ਇੱਥੋਂ ਦੇ ਗਿਆ, ਹਾਂਜੀ, ਉਹਨਾਂ ਨੇ ਜਿਹੜੇ ਫਤਾਹਪੁਰ ਚੌਂਕੀ ਇੰਚਾਰਜ ਦੇ ਸਾਹਿਬ ਉਤਲਿਆ ਨੇ, ਸਾਰਿਆਂ ਨੇ ਮੇਰੀ ਪੁਲਿਸ ਪ੍ਰਸ਼ਾਸਨ ਨੇ ਬੜੀ ਮਦਦ ਕੀਤੀ ਹੈ। ਪਰ ਮੈਂ ਇਸ ਤਰ੍ਹਾਂ ਕੀ ਕਰਾਂ, ਮੇਰੇ ਭਾਂਡੇ ਖਾਲੀ ਹੋ ਗਏ ਸਾਹਿਬ। ਮੇਰੇ ਇੱਥੇ ਡੇਅਰੀ ਵੜਨ ਨੂੰ ਜੀ ਨਹੀਂ ਕਰਦਾ ਸਾਹਿਬ, ਦੁਖੀ ਹੋ ਗਿਆ। ਮੇਰੇ ਵੇਖੋ ਤੁਹਾਡੇ ਸਾਹਮਣੇ ਮੇਰੇ ਕਿੱਲੇ ਖਾਲੀ ਪੈ ਗਏ।
ਬਿਲਕੁਲ ਜੀ। ਮੇਰੇ ਸੁਬਰਿੰਦਰ ਜੀ, ਖਾਸ ਕਰਕੇ ਸੰਜੀਵ ਜੀ, ਜਦੋਂ ਲਿਆਂਦੀਆਂ ਸੀ ਇਹ ਗਾਵਾਂ, ਕਿੰਨੇ ਕੁ ਚਾਵਾਂ ਲਿਆਂਦੀਆਂ ਸੀ, ਕਿੰਨੇ ਕੁ ਧੀਆਂ ਪੁੱਤਾਂ ਵਾਂਗੂ ਕਿੰਨੇ ਕੁ ਸੇਵਾ ਕੀਤੀ ਸੀ ਇਹਨਾਂ ਦੀ?
ਪੈਰੀਂ ਹੱਥ ਲਾ ਕੇ ਉਹਨਾਂ ਨੂੰ, ਪੈਰੀਂ ਹੱਥ ਲਾ ਕੇ ਦੇ ਮੈਨੂੰ ਫਿਰ ਦੇਖੋ ਪ੍ਰਾਣ ਉਹਨਾਂ ਨੇ ਮੇਰੇ ਹੁੰਦਿਆਂ, ਮੈਂ 2:30 ਵਜੇ ਇੱਥੋਂ ਗਿਆ ਵਾਂ ਤੇ 3:30 ਵਜੇ ਮੈਂ ਖਾਣਾ ਖਾਣ ਲੱਗਾ, 3:45 ਵਜੇ ਮੇਰੇ ਬੰਦੇ ਨੇ ਮੈਨੂੰ ਫੋਨ ਆਇਆ ਕਿ ਸਭ ਗਾਵਾਂ ਤੜਫਣ ਡੀਆਂ। ਮੈਂ ਰੋਟੀ ਛੱਡ ਕੇ ਉਸੇ ਵੇਲੇ 5 ਮਿੰਟ 'ਚ ਇੱਥੇ ਪਹੁੰਚ ਗਿਆ। ਪਰ ਉਹਨਾਂ ਨੇ ਪ੍ਰਾਣ ਮੇਰੇ ਹੱਥਾਂ 'ਚ ਛੱਡੇ ਆ। ਜਿਵੇਂ ਮਾਲਕ ਨੇ ਇੰਨੀ ਪਿਆਰ ਨਾਲ ਪਾਲਿਆ ਹੁੰਦਾ ਨਾ ਕਿ ਉਹਨਾਂ ਨੇ ਮੈਂ ਹੁਣ ਕਿਹਾ ਕਰ ਨਹੀਂ ਸਕਿਆ। ਮੈਂ ਪਹਿਲਾਂ ਡਾਕਟਰ ਕੋਲ ਗਿਆ, ਐਂਟੀਬਾਇਓਟਿਕ ਲਵਾਇਆ, ਪਰ ਉਹ ਇੰਨਾ ਕੋਈ ਜ਼ਿਆਦਾ ਪੋਇਜ਼ਨ ਫੈਲ ਚੁੱਕਿਆ ਸੀਗਾ ਕਿ ਉਹ ਤੜਫ ਤੜਫ ਕੇ ਕੋਈ ਖੁਰਲੀ 'ਚ ਮਰੀ ਹੈ, ਤੁਹਾਨੂੰ ਮੈਂ ਦੇ ਦਿਆਂਗਾ, ਕੋਈ ਇੱਥੇ ਤੜਫਿਆ। ਮੇਰੇ ਕੋਲ ਤਾਂ 4 ਦਿਨ ਮੇਰੇ ਕੋਲ ਬੋਲਿਆ ਨਹੀਂ, ਮੇਰੇ ਕੋਲ ਰੋਟੀ ਖਾਣ ਦਾ ਮੇਰਾ ਜੀਅ ਨਹੀਂ ਕਰਦਾ, ਮੈਨੂੰ ਰੱਬ ਮੈਨੂੰ ਮੌਤ ਦੇ ਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸੰਜੀਵ ਕੁਮਾਰ ਜਿਹੜਾ ਕਿ ਡੇਅਰੀ ਮਾਲਕ ਆ, ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਉਹਨਾਂ ਦੀਆਂ, ਕੀ ਹਾਲਾਤ ਹੋ ਗਏ ਨੇ। ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ, ਕਿਉਂਕਿ ਧੀਆਂ ਪੁੱਤਾਂ ਵਾਂਗੂ ਪਾਲੀਆਂ ਸੀ, ਪਾਲ ਪੋਸ ਕੇ ਇਹਨਾਂ ਨੂੰ ਵੱਡਿਆਂ ਕੀਤਾ ਸੀ।
ਬੜੇ ਚਾਵਾਂ ਦੇ ਨਾਲ ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀ ਅਤੇ ਰੋਜੀ ਰੋਟੀ ਦਾ ਗੁਜ਼ਾਰਾ ਚੱਲਦਾ ਸੀ। ਪਰ ਅੱਜ ਹਾਲਾਤ ਦੇਖ ਲਓ, ਸੰਜੀਵ ਕੁਮਾਰ ਦੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ ਵੀ ਉਹਨਾਂ ਦੀ ਜਿਹੜੀਆਂ ਗਾਵਾਂ ਸੀ 6, ਅੱਜ ਉਹ ਜਿਹੜੀਆਂ ਇਸ ਦੁਨੀਆ ਤੇ ਨਹੀਂ ਰਹੀ। ਤੇ ਮੈਨੂੰ ਦੋ ਕੱਟੀਆਂ।
6 ਗਾਵਾਂ, 2 ਕੱਟੀਆਂ।
ਤੇ ਮੈਨੂੰ ਇਹ ਦੱਸੋ ਸੰਜੀਵ ਜੀ, ਜਦੋਂ ਇਸ ਤੁਹਾਨੂੰ ਪਤਾ ਲੱਗਾ ਇਹਦੇ ਬਾਰੇ, ਤੁਸੀਂ ਜਦੋਂ ਮੌਕੇ ਤੇ ਆ ਕੇ ਦੇਖਿਆ ਸੀ ਤੇ ਉਹਨਾਂ ਦੇ ਹਾਲਾਤ ਕੀ ਸੀ ਗਾਵਾਂ ਦੇ?
ਸਰ, ਤੜਫ ਰਹੀਆਂ ਸੀ ਸਰ, ਬਹੁਤ ਜ਼ਿਆਦਾ ਤੜਫ ਰਹੀਆਂ ਸੀ। ਮੇਰੇ ਕੋਲ ਬਰਦਾਸ਼ਤ ਨਹੀਂ ਆਇਆ। ਮੇਰਾ ਬੇਟਾ ਗਿਆ, ਡਾਕਟਰ ਕੋਲ ਗਿਆ ਤੇ ਖੰਨਾ ਮੈਡੀਕਲ ਸਟੋਰ ਨੇ ਉੱਥੋਂ ਐਂਟੀਬਾਇਓਟਿਕ ਲੈ ਕੇ ਆਇਆ ਕਿ ਸਾਰਿਆਂ ਨੇ ਇੱਥੇ ਡੇਅਰੀ ਕੰਪਲੈਕਸ ਵਾਲੇ ਇਕੱਠੇ ਹੋ ਗਏ ਕਿ ਇਹਨਾਂ ਨੂੰ ਐਂਟੀਬਾਇਓਟਿਕ ਲਾਓ ਕਿ ਸ਼ਾਇਦ ਕੁਛ ਹੋ ਜਾਏ। ਪਰ ਨਹੀਂ ਸਰ, ਉਹ 10 ਮਿੰਟ ਨਹੀਂ ਕੱਢੀਆਂ ਸਭ, ਸਾਰੀਆਂ ਇੱਥੇ ਤੜਫ ਤੜਫ ਕੇ ਮਰ ਗਈਆਂ ਸਭ।
ਤੇ ਮੈਨੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਨਾਂ ਨੂੰ ਪੋਇਜ਼ਨ ਦਿੱਤਾ ਗਿਆ ਸੀ ਜਾਂ ਜ਼ਹਿਰ ਦਿੱਤਾ ਗਿਆ ਸੀ?
ਸਰ ਉਹਨਾਂ ਦਾ ਜਿਹੜੇ ਇੱਥੇ ਟੀਮ ਜਿਹੜੀ ਹੈਗੀ, ਜਿਹੜੇ ਇੱਥੇ ਉਹਨਾਂ ਦੇ ਹੈਗੇ ਸੀ ਵੱਡੇ ਡਾਕਟਰਾਂ ਦੇ ਵੱਡੇ, ਉਹਨਾਂ ਨੇ ਆ ਕੇ ਇੱਥੇ ਸਾਰਾ ਉਹਨਾਂ ਮੁਆਇਨਾ ਕੀਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਚੀਜ਼ ਦਾ?
ਮੇਰੇ ਕੋਈ ਨਹੀਂ ਜ਼ਰੂਰਤ ਨਹੀਂ ਪਈ ਕਿ ਮੈਂ ਉੱਥੇ ਜਾ ਸਕਾਂ। ਮੇਰਾ ਬੇਟਾ ਹੈਗਾ ਸੀ, ਬੇਟਾ ਜ਼ਰੂਰ ਉੱਥੇ ਗਿਆ ਪੋਸਟਮਾਰਟਮ ਦੇ, ਅਤੇ ਉੱਥੇ ਉਹਨਾਂ ਨੇ ਕਹਿ ਦਿੱਤਾ ਕਿ ਉਹਨਾਂ ਦੇ ਹਾਰਟ ਸਾਰਿਆਂ ਦੇ ਬਲੈਕ ਹੋਏ ਪਏ ਸੀਗੇ, ਕਿ ਉਹ ਕਹਿੰਦੇ ਜੀ ਇਹਨਾਂ ਨੂੰ ਪੋਇਜ਼ਨ ਦਿੱਤਾ ਗਿਆ। ਬਾਕੀ ਹਲੇ ਜਿਹੜੀ ਹੈਗੀ ਹੈ ਖਰੜ ਦੇ ਰਿਪੋਰਟ ਆਏਗੀ ਅਤੇ ਉਹ ਪੁਲਿਸ ਕਾਰਵਾਈ ਉਹਨਾਂ ਨੇ ਕਰ ਰਹੇ ਆ, ਅਤੇ ਉਹ ਕਹਿੰਦੇ ਰਿਪੋਰਟ ਦੇ ਉੱਤੇ ਅਣਪਛਾਤਾ ਹਲੇ ਕੀਤਾ ਕਿ ਕਹਿੰਦੇ ਤੇ ਕੀ।
ਤੇ ਮੈਨੂੰ ਇਹ ਸਭ ਸੰਜੀਵ ਜੀ, ਜਿਹੜੇ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਤੇ ਮੈਨੂੰ ਖਾਸ ਇਹ ਦੱਸੋ ਵੀ ਜਿਹੜੀਆਂ ਤੁਸੀਂ ਦੱਸ ਰਹੇ ਹੋ ਵੀ ਤੁਹਾਡੀ ਗਾਵਾਂ ਨੂੰ ਜ਼ਹਿਰ ਦਿੱਤਾ ਗਿਆ ਵਾ, ਤੇ ਜ਼ਹਿਰ ਆਇਆ ਕਹਿੰਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਹਿੰਦੀ ਬੰਦੇ ਆਏ ਹੋਣਗੇ।
ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ, ਮੇਰੇ ਕਿਸੇ ਨਾਲ ਦੁਸ਼ਮਣੀ ਨਹੀਂ। ਪਿੱਛੋਂ ਦੀ ਟੱਪ ਕੇ ਆਏ ਆ ਸਰ, ਇਹ ਕੰਧ ਛੋਟੀ ਹੈ, ਇਹਨਾਂ ਹਵਾ।
ਬਿਲਕੁਲ ਜੀ, ਦੀਵਾਰ ਵੀ ਵਿਖਾਵਾਂਗੇ ਜਿਸ ਦੀਵਾਰ ਦੇ ਰਾਹੀਂ ਸੰਜੀਵ ਕੁਮਾਰ ਦਾ ਕਹਿਣਾ ਵੀ ਇਸ ਰਾਹੀਂ ਬੰਦੇ ਆਏ ਨੇ।
ਹਾਂ,
ਤੁਸੀਂ ਤਸਵੀਰ ਦੇਖ ਸਕਦੇ ਹੋ ਗਾਵਾਂ ਦੀ ਤੇ ਜਿਹੜੀ ਕਿ ਇਸ ਦੀਵਾਰ ਦੀ, ਇਹਨਾਂ ਦਾ ਕਹਿਣਾ ਵੀ ਇਸ ਦੀਵਾਰ ਥਾਣੀ ਉਹ ਬੰਦੇ ਆਏ ਸੀ ਜਾਂ ਇਹਨਾਂ ਸੁੱਟਿਆ ਹੋਊਗਾ। ਇਹ ਤੁਸੀਂ ਤਸਵੀਰਾਂ।
ਨਹੀਂ, ਸੁੱਟਿਆ ਨਹੀਂ ਸਰ, ਆਏ ਟੱਪ ਕੇ ਅੰਦਰ ਆ ਗਏ, ਟੱਪ ਕੇ ਅੰਦਰ ਆਏ ਆ, ਅੰਦਰ ਆ ਕੇ ਖੁਰਲੀ 'ਚ ਪਾਇਆ, ਖੁਰਲੀ 'ਚ ਪਾਇਆ।
ਹਾਂ, ਤੇ ਮੈਨੂੰ ਇਸ ਵੀ ਦੁਪਹਿਰ ਦਾ ਸਮਾਂ ਸੀ 2:30 ਵਜੇ ਦਾ।
ਸਰ, ਇਹ ਅਪਰੋਕਸੀਮੇਟਲੀ 3:30 ਤੇ 3:30 3:45 ਵਜੇ ਦਾ ਹੈਗਾ ਸੀ ਸਮਾਂ ਹੈਗਾ ਸੀ।
ਪਰ ਗੱਲ ਕਰੀਏ ਸੰਜੀਵ, ਅਸੀਂ ਦੇਖਿਆ ਵੀ ਇਸ ਡੇਅਰੀਆਂ ਦੇ ਚਾਰ ਚੁਫੇਰੇ ਡੇਅਰੀਆਂ ਨੇ, ਚਾਰ ਚੁਫੇਰੇ ਡੇਅਰੀ ਮਾਲਕ ਵੀ ਨੇ, ਉਹਨਾਂ ਦੇ ਨੌਕਰ ਵੀ ਨੇ, ਬਹੁਤ ਵੱਡੀ ਤਾਦਾਦ ਵਿੱਚ ਡੇਅਰੀ ਫਾਰਮ ਜਿਹੜਾ ਕਿ ਅੰਮ੍ਰਿਤਸਰੋਂ ਬਾਹਰ ਕੱਢਿਆ ਗਿਆ ਇਸ ਰੋਡ ਤੇ, ਝਬਾਲ ਰੋਡ ਤੇ। ਤੇ ਉਹਨਾਂ ਬੰਦਿਆਂ ਨੂੰ ਕਿਸੇ ਨੇ ਆਉਂਦੇ ਜਾਂਦੇ ਨੂੰ ਕਿਸੇ ਨੇ ਵੇਖਿਆ ਨਹੀਂ ਬੰਦੇ ਨੂੰ।
ਸਰ, ਸਵੇਰੇ 4 ਵਜੇ ਲੈ ਕੇ ਤੇ ਸ਼ਾਮ ਨੂੰ ਦੁਪਹਿਰੀ 12 ਵਜੇ ਤੱਕ ਨਾ ਲੋਕ ਆਪਣਾ ਦੁੱਧ ਲੈ ਕੇ 10 ਵਜੇ ਤੱਕ ਨਿਕਲ ਜਾਂਦੇ ਨੇ। ਉਸ ਤੋਂ ਬਾਅਦ 12 ਵਜੇ ਤੱਕ ਆਉਂਦੇ ਨੇ, ਪੱਠੇ ਪਾਉਂਦੇ ਨੇ। ਪੱਠੇ ਪਾ ਕੇ ਫਿਰ ਜਿਹੜੀ ਲੇਬਰ ਆ ਉਹ ਵੀ ਆਪਣਾ ਰੈਸਟ ਕਰਨ ਚੱਲ ਜਾਂਦੀ ਹੈ, ਕਿਉਂਕਿ ਉਹਨਾਂ ਦੁਪਹਿਰ ਫਿਰ 4 ਵਜੇ, 2:30 ਵਜੇ, 3 ਵਜੇ ਕਿਸੇ ਨੇ ਲੱਗ ਜਾਣਾ ਦੁੱਧ ਚੋਣ ਵਾਸਤੇ। ਮੇਰੇ ਬੰਦੇ 4 ਵਜੇ ਤੇ 4:15 ਆਉਂਦੇ ਸੀਗੇ ਤੇ ਮੈਂ ਤੇ ਉਦੋਂ ਆਪ 2:30 ਵਜੇ ਗਿਆ ਤੇ 3:30 3:45 ਵਜੇ ਦਾ ਇਹ ਵਾਕਿਆ ਹੋਇਆ। ਕੋਈ ਮੇਰੀ ਰੈਕੀ ਕਰਕੇ ਪਿੱਛੋਂ ਦੀ ਆ ਗਏ ਕਿ ਉਹਨੇ ਵੇਖਿਆ ਇਸ ਟਾਈਮ ਕੋਈ ਨਹੀਂ ਹੈਗਾ ਤੇ ਉਹਨਾਂ ਨੇ ਸਾਰਾ ਮੇਰਾ ਕਾਰਾ ਕੀਤਾ ਜੀ।
ਪਰ ਗੱਲ ਕਰੀਏ ਸੰਜੀਵ ਜੀ, ਤੁਹਾਡੀਆਂ ਗਾਵਾਂ ਨੂੰ ਕਿਉਂ ਇਕੱਲਾ ਇਸ ਤਰ੍ਹਾਂ ਕੀਤਾ? ਅਸੀਂ ਦੇਖਿਆ ਵੀ ਇੱਥੇ ਬਹੁਤ ਜ਼ਿਆਦਾ ਡੇਅਰੀ ਫਾਰਮ ਨੇ, ਵੱਡੀ ਤਾਦਾਦ ਵਿੱਚ ਹੋਰ ਵੀ ਗਾਵਾਂ ਹੈਗੀਆਂ ਨੇ, ਤੁਹਾਡੀ ਨਾਲ ਹੀ ਕਿਉਂ ਕਿਸੇ ਨੇ ਇਸ ਤਰ੍ਹਾਂ ਦੁਸ਼ਮਣੀ ਕੱਢੀ ਇਹ ਚੀਜ਼ ਦੀ ਲੈ ਕੇ?
ਨਹੀਂ ਸਰ, ਇਹ ਇੱਥੇ ਸਰ
ਕਿਸ ਤਰ੍ਹਾਂ ਦੇਖਦੇ ਹੋ ਚੀਜ਼?
ਮੈਂ ਕਿਸੇ ਨਾਲ ਕਿ ਮੈਂ ਹੁਣ ਕਿਸੇ ਦਾ ਕੀ ਲਵਾਂ? ਮੈਂ ਆਪਣੇ ਉੱਤੇ ਇਲਜ਼ਾਮ ਕਿਸੇ ਦਾ ਲਾਵਾਂਗਾ, ਮੇਰੀ ਦੁਸ਼ਮਣੀ ਪਏਗੀ। ਮੇਰਾ ਇੱਕ ਬੇਟਾ ਹੈ, ਭਤੀਜਾ ਨਾਲ ਆ ਜਾਂਦਾ ਆਪਣਾ ਕੰਮ ਕਰਦੇ। ਮੈਂ ਕਿਸੇ ਦੇ ਉੱਤੇ ਇਲਜ਼ਾਮ ਨਹੀਂ ਲਾਉਣਾ। ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਕਿ ਉਹ ਵੇਖੇ ਕੀ ਕਰਨਾ ਹੈ। ਮੈਂ
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਸੰਜੀਵ ਜੀ, ਜਿਹੜੀਆਂ ਤੁਹਾਡੀਆਂ ਗਾਵਾਂ ਦਾ ਨੁਕਸਾਨ ਹੋਇਆ ਵਾ, 6 ਗਾਵਾਂ ਤੁਹਾਡੀਆਂ ਚਲ ਗਈਆਂ ਜਿਹੜੀਆਂ ਕਿ ਬਹੁਤ ਵਧੀਆ ਨਸਲ ਦੀਆਂ ਸੀ, ਤੇ ਕਿੰਨੇ ਕਿੰਨੇ ਲੱਖ ਦੀ ਇੱਕ ਗਾਂ ਹੋਊਗੀ? ਤੇ ਖਾਸ ਕਰਕੇ ਇਹ ਦੱਸੋ ਵੀ ਇੱਕ ਗਾਂ ਜਿਹੜੀ ਸੀ ਉਹ ਦੁੱਧ ਕਿੰਨਾ ਦਿੰਦੀ ਸੀ ਉਹ ਗਾਂ?
ਸਰ, ਮੇਰੀ ਇੱਕ ਗਾਂ ਦੇ ਘੱਟ ਤੋਂ ਘੱਟ ਵੀ 32 ਕਿਲੋ ਦੁੱਧ ਸੀਗਾ ਇੱਕ ਗਾਂ ਦੇ ਥੱਲੇ। ਉਹ 1,85,000 ਦੀ ਵੀ ਆਈ ਸੀ, ਇੱਕ 65 ਦੀ ਆਈ ਹੈ, ਇੱਕ 55 ਦੀ ਆਈਆਂ ਸੀ, ਇਹ ਕੋਈ 1.25 ਲੱਖ ਦੀ ਆਈ ਹੈ। ਅੱਜ ਕੱਲ੍ਹ ਤੁਸੀਂ, ਮੈਂ ਹੁਣੇ ਗਾਵਾਂ ਦੇ ਦੁੱਧ ਤੇ ਫਿਰ ਲੋਕਾਂ ਨੂੰ ਦੇਣਾ ਤੇ ਮੈਂ ਪਤਾ ਕਰਨ ਗਿਆ, ਕੋਈ ਕਹਿੰਦਾ ਜੀ 1.25 ਲੱਖ ਤੋਂ ਥੱਲੇ ਗਾਂ ਨਹੀਂ, ਕੋਈ 1.5 ਲੱਖ ਸੁਣਾਉਂਦਾ। ਦੱਸੋ ਕਿੱਥੇ ਜਾਵਾਂਗੇ, ਕਿੱਥੇ? ਮੈਂ ਗਰੀਬ ਆਦਮੀ ਕਿੱਥੋਂ ਇੰਨਾ ਦੁਬਾਰਾ ਤੋਂ ਕਿੱਥੋਂ ਫੇਰ ਉੱਠਾਂਗਾ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਸੰਜੀਵ ਕੁਮਾਰ ਦੇ। ਜਦੋਂ ਵੀ ਕਿਤੇ ਆਪਣੇ ਗਾਵਾਂ ਬਾਰੇ ਸੋਚਦਾ ਤੇ ਅੱਖਾਂ 'ਚ ਅਥਰੂ ਆ ਜਾਂਦੇ ਨੇ, ਮਨ ਭਾਵੁਕ ਹੋ ਜਾਂਦਾ। ਬਹੁਤ ਮੁਸ਼ਕਲ ਦੇ ਨਾਲ ਡੇਅਰੀ ਫਾਰਮ ਖੋਲ੍ਹਿਆ ਸੀ ਵੀ ਰੋਜੀ ਰੋਟੀ ਸ਼ੁਰੂ ਕਰਾਂਗੇ, ਪਰਿਵਾਰ ਦਾ ਰੋਜੀ ਰੋਟੀ 'ਤੇ ਗੁਜ਼ਾਰਾ ਹੋਊਗਾ, ਪਰ ਅੱਜ ਹਾਲਾਤ ਦੇਖ ਲਓ ਤੁਸੀਂ ਕਿਸ ਤਰ੍ਹਾਂ ਦੇ ਨੇ। ਇਹ ਜਿਹੜੀ ਖੁਰਲੀ ਤੁਹਾਨੂੰ ਦਿਖਾ ਰਹੇ ਆ, ਇੱਕ ਬਿਲਕੁਲ ਖਾਲੀ ਆ। ਕਿਸੇ ਵੇਲੇ ਇੱਥੇ ਗਾਵਾਂ ਬੰਨੀਆਂ ਸੀ ਵਧੀਆ ਟੌਪ ਦੀਆਂ, ਤੇ ਅੱਜ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਨੇ, ਬਿਲਕੁਲ ਗਾਵਾਂ ਦੇ ਜਿਹੜੇ ਕਿੱਲੇ ਨੇ ਖਾਲੀ ਨੇ। ਤੇ ਮੈਨੂੰ ਇਸ ਤੋਂ ਵੀ ਡੇਅਰੀ ਫਾਰਮ ਜੋ ਸ਼ੁਰੂ ਕੀਤਾ ਸੀ, ਕਿਹੜੇ ਹਾਲਾਤਾਂ 'ਚ ਸ਼ੁਰੂ ਕੀਤਾ ਸੀ, ਕੀ ਕੀ ਵੇਚ ਕੇ ਜਿਹੜਾ ਕੀ ਮੱਝਾਂ ਪਾਈਆਂ ਸੀ?
ਮੈਂ ਤੇ ਆਪਣੀ ਮਿਸਿਸ ਦਾ ਨਾ ਗੋਲਡ ਬੈਂਕ ਦੇ ਵਿੱਚ ਜਾ ਕੇ ਵੇਖ ਲਓ, SBI bank ਦੇ ਵਿੱਚ ਲੋਨ ਲੈ ਕੇ ਕਿ ਮੈਂ ਕਿਹਾ ਹੌਲੀ ਹੌਲੀ ਉਤਾਰ ਦਿਆਂਗਾ, ਉਹਦੇ ਤੋਂ ਅਗੇਂਸਟ ਲੋਨ ਲਿੱਤਾ ਸੀ ਕਿ ਮੈਂ ਚਲੋ ਮੇਰਾ ਹੌਸਲਾ ਹੋ ਗਿਆ ਸੀ ਕਿ ਮੇਰਾ ਦੁੱਧ ਦਾ ਹੋ ਗਿਆ ਹੈਗਾ, ਤੇ ਉਹਨਾਂ ਨੂੰ ਕਿਹਾ ਸੀ ਸਾਲ ਦਾ ਟਾਈਮ ਦੇ ਦਿਓ ਗੋਲਡ ਲੋਨ ਦਾ, ਮੈਂ ਤੁਹਾਡੇ ਕਰਕੇ ਫਿਰ ਨਾਲ ਨਾਲ ਉਤਾਰੀ ਜਾ। ਮੇਰਾ ਤੇ ਹਲੇ ਕਰਜ਼ਾਈ ਬੰਦਾ ਯਾਰ, ਮੈਂ ਕਿੱਥੇ ਜਾਵਾਂਗਾ ਮੇਰੇ
ਕਿਸ ਤਰ੍ਹਾਂ ਦੇਖਦੇ ਹੋ, ਗੋਲਡ ਲੋਨ ਵੀ ਜਾ ਰਿਹਾ ਇੱਥੋਂ, ਗਾਵਾਂ ਵੀ ਚਲ ਗਈਆਂ ਨੇ, ਦੋਵਾਂ ਨੁਕਸਾਨ ਹੋ ਰਿਹਾ, ਕਿਸ ਤਰ੍ਹਾਂ ਦੀ ਕੀ ਲੱਗਦਾ ਇਹ ਭਰਪਾਈ ਭਰ ਪਾਓਗੇ ਆਪਣੇ ਆਪ ਨੂੰ?
ਨਹੀਂ ਸਰ, ਰੱਬ ਨੂੰ ਕਹਿੰਦਾ ਫਿਰ ਮੌਤ ਹੀ ਦੇ ਦੇ, ਫਿਰ ਮੇਰੇ ਐਂਡ ਹੋਈ ਹੈ, ਫਿਰ ਮੌਤ ਹੀ ਆ ਜਾਏ, ਫਿਰ ਚੰਗੀ ਗੱਲ ਹੈ, ਫਿਰ ਮੈਂ ਸੁਸਾਈਡ ਹੀ ਕਰਾਂਗਾ। ਦੱਸੋ ਕੀ ਕਰਾਂ ਫਿਰ? ਨਹੀਂ ਨਹੀਂ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਰਾਤ ਨੀਂਦਰ ਵੀ ਨਹੀਂ ਆਤੀ ਸਾਹਿਬ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਚਾਵਾਂ ਦੇ ਨਾਲ ਧੀਆਂ ਪੁੱਤਾਂ ਨੂੰ ਸਾਂਭੀਆਂ ਸੀ, ਪਰ ਅੱਜ ਹਾਲਾਤ ਦੇਖ ਲਓ ਸੰਜੀਵ ਕੁਮਾਰ ਦੇ। ਘਰ ਦਾ ਜਿਹੜਾ ਗੋਲਡ ਸੀ ਉਹ ਵੀ ਜਿਹੜਾ ਗਹਿਣੇ ਪਿਆ ਸੀ, ਤੇ ਹੁਣ ਗੋਲਡ ਵੀ ਕਿਤੇ ਜਾਂਦਾ ਰਹਿ ਜਾਊਗਾ ਕਿਉਂਕਿ ਗਾਵਾਂ ਵੀ ਚਲ ਗਈਆਂ। ਇਸੇ ਰੋਜੀ ਰੋਟੀ ਉੱਤੇ ਉਹਨੇ ਘਰ ਦਾ ਗੁਜ਼ਾਰਾ ਚੱਲਣਾ ਸੀ ਤੇ ਰੋਜੀ ਰੋਟੀ ਚਲਾ ਕੇ ਗੋਲਡ ਦਾ ਜਿਹੜਾ ਸੀ ਲੋਨ ਸੀ ਉਹ ਵੀ ਹੌਲੀ ਲਾਹੁਣਾ ਸੀ, ਪਰ ਉਹ ਹੁਣ ਉਹ ਵੀ ਜਿਹੜਾ ਲੱਗਦਾ ਮੁਸ਼ਕਲ ਆ। ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਕਹਿਣਾ ਮੈਨੂੰ ਇਨਸਾਫ ਦਿਓ ਤੇ ਦਾਨੀ ਸੱਜਣ ਜੇ ਕੋਈ ਮੇਰੀ ਮਦਦ ਕਰ ਸਕਦਾ ਤੇ ਮਦਦ ਕਰ ਦਿਓ, ਮੇਰਾ ਦੁੱਧ ਗਿਆ।
ਬਿਲਕੁਲ ਜੀ, ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ, ਜੇਕਰ ਕੋਈ ਅੱਗੇ ਆ ਕੇ ਮਦਦ ਕਰ ਸਕਦਾ ਸੰਜੀਵ ਕੁਮਾਰ ਦੀ ਤੇ ਜ਼ਰੂਰ ਮਦਦ ਕਰੇ। ਐਡਰੈਸ ਤੁਹਾਨੂੰ ਪਤਾ ਜ਼ਰੂਰ ਦੱਸ ਦਾਂਗੇ, ਝਬਾਲ ਰੋਡ ਉੱਤੇ 65 ਕਿੱਲਿਆਂ ਵਾਲੇ ਜਿਹੜੇ ਇੱਥੇ ਮਲਹੋਤਰਾ ਡੇਅਰੀ ਪੈਂਦੀ ਆ, ਸੰਜੀਵ ਮਲਹੋਤਰਾ ਡੇਅਰੀ ਇਹਨਾਂ ਦੀ ਆ। ਇੱਥੇ ਆ ਕੇ ਤੁਸੀਂ ਸਿੱਧੇ ਪਰਿਵਾਰ ਦੀ ਮਦਦ ਕਰ ਸਕਦੇ ਹੋ। ਅੱਜ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਪੰਜਾਬੀ ਅਕਸਰ ਪੰਜਾਬੀਆਂ ਦੀ ਬਾਂਹ ਫੜਦੇ ਨੇ, ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਹੋ। ਇੱਥੇ ਆ ਕੇ ਇਸ ਪਰਿਵਾਰ ਦਾ ਸਾਥ ਦਿਓ ਕਿਉਂਕਿ ਸੰਜੀਵ ਕੁਮਾਰ ਦੇ ਹਾਲਾਤ ਬੜੇ ਮਾੜੇ ਨੇ। ਸੰਜੀਵ ਕੁਮਾਰ ਜੀ, ਜਦੋਂ ਰਾਤ ਰਾਤ ਸੌਂਦੇ ਹੋ ਜਾਂ ਜਦੋਂ ਇਸ ਡੇਅਰੀ ਤੇ ਆਉਂਦੇ ਹੋ, ਇਸ ਕਿੱਲੇ ਵੱਲ ਧਿਆਨ ਦਿੰਦੇ ਹੋ, ਫਿਰ ਮਨ ਕਿੰਨਾ ਕੁ ਭਾਰਾ ਹੁੰਦਾ ਵੇਖ ਕੇ?
ਸਰ, ਮੇਰੇ ਕੋਲ ਅੰਦਰ ਨਹੀਂ ਵੜਿਆ ਜਾਂਦਾ, ਮੇਰਾ ਬੇਟਾ ਹੀ ਆਉਂਦਾ ਤੇ ਭਤੀਜਾ ਹੀ ਆਉਂਦਾ, ਮੈਂ ਨਹੀਂ ਆਉਂਦਾ ਇੱਥੇ। ਬਹੁਤ ਮੇਰਾ ਜਦੋਂ ਮੇਰਾ ਰੁਜ਼ਗਾਰ ਹੀ ਇੱਥੋਂ ਚਲਾ ਗਿਆ, ਜਿੱਥੇ ਮੇਰੀਆਂ ਕਰਮਾਂ ਵਾਲੀਆਂ ਮੇਰੇ ਭਾਂਡੇ ਭਰਦੀਆਂ ਸੀ ਦੁੱਧ ਦੇ ਸਵੇਰੇ ਸ਼ਾਮ, ਜਦੋਂ ਖਾਲੀ ਹੋ ਗਏ ਤਾਂ ਕੀ ਕਰਾਂਗਾ ਆ ਕੇ? ਸਾਹਿਬ, ਤੁਹਾਡੇ ਸਾਹਮਣੇ ਵੇਖ ਲਓ।
ਬਿਲਕੁਲ ਜੀ, ਇਹ ਹਾਲਾਤ ਨੇ ਸੰਜੀਵ ਕੁਮਾਰ ਦੇ। ਤੁਹਾਡੇ ਅਗਾੜੀ ਹੱਥ ਜੋੜ ਕੇ ਅਪੀਲ ਵੀ ਕਰ ਰਹੇ ਨੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਇੱਕ ਵਾਰ ਤੋਂ ਫਿਰ ਜਿਹੜਾ ਰੋਜ਼ਗਾਰ ਆ ਉਹ ਸ਼ੁਰੂ ਕਰ ਸਕੇ, ਕਿਉਂਕਿ ਜਿਵੇਂ ਸੰਜੀਵ ਕੁਮਾਰ ਦਾ ਕਹਿਣਾ ਵੀ ਉਹਨਾਂ ਨੇ ਘਰ ਦੀ ਦੇ ਗਹਿਣੇ ਜਿਹੜੇ ਗਹਿਣੇ ਰੱਖ ਕੇ ਫਿਰ ਜਾ ਕੇ ਲੋਨ ਲਿਆ ਸੀ ਤੇ ਫਿਰ ਜਾ ਕੇ ਜਿਹੜਾ ਚਾਲੂ ਕੀਤਾ ਸੀ। ਕੀ ਹੋਇਆ ਤੁਹਾਡੀ ਮਿਸਿਜ਼ ਨੂੰ, ਹੋਇਆ ਕੀ?
ਉਹਨਾਂ ਨੂੰ ਕੈਂਸਰ ਸੀਗਾ ਜੀ। ਆਰਮੀ ਸਕੂਲ ਦੇ ਵਿੱਚ ਹਿਸਟਰੀ ਦੇ ਟੀਚਰ ਸੀਗੇ, ਬਹੁਤ ਵਧੀਆ ਲਾਈਫ ਬੀਤ ਰਹੀ ਸੀ। ਲਾਕਡਾਊਨ ਦੇ ਵਿੱਚ ਕੈਂਸਰ ਨਿਕਲ ਆਇਆ। ਬੜਿਆਂ ਨੇ ਮੇਰੀ ਫਿਰ ਉੱਥੇ ਮਦਦ ਕੀਤੀ, ਮੈਂ ਉੱਥੇ ਕਰਾਇਆ, ਪਰ ਜੋ ਜ਼ਿੰਦਗੀ ਦਾ ਪੂੰਜੀ ਮੇਰੇ ਕੋਲ ਸੀਗੀ, ਜੋ ਉਹਨਾਂ ਦੀ ਪੂੰਜੀ ਸੀ, ਉਹਨਾਂ ਨੇ ਵੀ ਕਿਸੇ ਕੋਲ ਨਹੀਂ ਕੀਤਾ। ਅਸੀਂ ਹੱਥ ਨਹੀਂ ਅੱਡਿਆ। ਮੇਰੀ ਮੰਮਾ ਨੇ, ਮੇਰੇ ਫਾਦਰ ਨੇ, ਮੇਰੇ ਸਹੁਰਾ ਸਾਹਿਬ, ਸਾਰਿਆਂ ਨੇ ਮੇਰੀ ਮਦਦ ਕੀਤੀ। ਪਰ ਉਹ ਕਹਿੰਦੇ ਨੇ ਭਾਣਾ ਮੀਠਾ ਲਾਗੇ ਹੁੰਦਾ। ਮੈਂ ਚੁੱਪ ਕਰਕੇ ਸਬਰ ਕਰਕੇ ਇਹ ਕੰਮ ਸ਼ੁਰੂ ਕੀਤਾ ਕਿ ਜਦੋਂ ਦਿਲ ਲੱਗ ਜਾਏਗਾ, ਘਰ ਰਹਿਣ ਨੂੰ ਜੀ ਨਹੀਂ ਕਰਦਾ ਇਹ ਗਾਵਾਂ ਮੱਝਾਂ ਦੇ ਵਿੱਚ, ਪਰ ਉਹ ਨਹੀਂ ਬਚ ਪਾਏ। ਮੈਂ ਕੀ ਕਹਿ ਸਕਦਾ ਹੁਣ ਤੁਹਾਨੂੰ ਸਾਹਿਬ।
ਬਿਲਕੁਲ ਜੀ। ਸੰਜੀਵ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਿਹਨੇ ਜਿਹੜੇ ਜੀਵਨ ਸਾਥੀ ਸੀ, ਪਤਨੀ, ਉਹ ਵੀ ਚਲੇ ਗਈ, ਉਹਨਾਂ ਦਾ ਜਿਹੜਾ ਗੋਲਡ ਲੋਨ ਸੀ ਉਹ ਵੀ ਜਾਂਦਾ ਚਲ ਗਿਆ, ਹੁਣ 6 ਗਾਵਾਂ ਵੀ ਚਲ ਗਈਆਂ ਨੇ। ਇੱਕ ਇੱਕ ਕਰਕੇ ਦੁੱਖਾਂ ਦਾ ਤੁਹਾਡੇ ਤੇ ਪਹਾੜ ਟੁੱਟ ਰਿਹਾ, ਕੀ ਲੱਗਦਾ ਤੁਸੀਂ ਸਹਿਣ ਕਰ ਪਾਓਗੇ?
ਮੈਂ ਤਾਂ ਮੁਸ਼ਕਲ ਹੀ ਜਾਪਦਾ ਸਾਹਿਬ। ਜੇ ਤੇ ਕੋਈ ਵੀਰ ਭਰਾ ਮਦਦ ਕਰਨਗੇ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਵੀ ਚੱਲਾਂਗੇ ਰੱਬ ਘਰ।
ਬਿਲਕੁਲ ਜੀ, ਤੁਹਾਡੇ ਅਗਾੜੀ ਮਦਦ ਦੀ ਅਪੀਲ ਜ਼ਰੂਰ ਕੀਤੀ ਆ ਸੰਜੀਵ ਕੁਮਾਰ ਨੇ। ਜੇ ਕੋਈ ਦਾਨੀ ਸੱਜਣ ਅੱਗੇ ਆ ਕੇ ਅਪੀਲ ਕਰ ਸਕਦਾ ਤੇ ਮਦਦ ਕਰ ਸਕਦਾ, ਸੌਰੀ, ਤੇ ਅੱਗੇ ਆ ਕੇ ਮਦਦ ਜ਼ਰੂਰ ਕਰਿਓ, ਕਿਉਂਕਿ ਗਾਵਾਂ ਜਿਹੜੀਆਂ 6 ਨੇ ਉਹ ਚਲ ਗਈਆਂ ਨੇ, ਦੋ ਕੱਟੀਆਂ ਸੀ।
ਦੋ ਕੱਟੀਆਂ।
ਅੱਜ ਹਾਲਾਤ ਦੇਖ ਲਓ, ਲੱਖਾਂ ਰੁਪਏ ਦਾ ਜਿਹੜਾ ਮਾਲ ਸੀ ਉਹਨਾਂ ਦਾ ਅੱਜ ਖਤਮ ਹੋ ਚੁੱਕਿਆ। ਜਦੋਂ ਕਿਤੇ ਡੇਅਰੀ ਦੇ ਚੱਕਰ ਮਾਰਦੇ ਨੇ ਤਾਂ ਜੋ ਕਿੱਲੇ ਖਾਲੀ ਮਹਿਸੂਸ ਕਰਦੇ ਨੇ, ਉਹ ਗਾਵਾਂ ਜਿਹੜੀਆਂ ਨਹੀਂ ਲੱਭਦੀਆਂ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਸੇ ਦਾਨੀ ਸੱਜਣ ਹੱਥ ਲੱਗ ਸਕੇ ਅਤੇ ਉਹਨਾਂ ਦੀ ਜਿਹੜੀ ਆ ਮਦਦ ਹੋ ਸਕੇ। ਸੰਜੀਵ ਜੀ, ਮੋਬਾਈਲ ਨੰਬਰ ਕੋਈ ਹੈਗਾ ਤੁਹਾਡਾ ਆਪਣਾ, ਜ਼ਰੂਰ ਰਾਬਤਾ ਕਰ ਦਿਓ, ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਮੇਰਾ 98776 76198 ਜੀ ਸਾਹਿਬ, 98776 76198।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੰਜੀਵ ਕੁਮਾਰ ਜੀ ਨੇ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ। ਜੇਕਰ ਕਿਸੇ ਦਾਨੀ ਸੱਜਣ ਨੇ ਆ ਕੇ ਕੋਈ ਮਦਦ ਕਰਨੀ ਹੋਵੇ, ਤਿਲ ਫੁੱਲ ਸੇਵਾ ਕਰਨੀ ਹੋਵੇ ਤੇ ਜ਼ਰੂਰ ਆ ਕੇ ਕਰ ਸਕੇ, ਜਾਂ ਕਿ ਫੋਨ ਰਾਹੀਂ ਉਹਨਾਂ ਨਾਲ ਜਿਹੜਾ ਕਿ ਰਾਬਤਾ ਕਰ ਸਕੇ, ਕਿਉਂਕਿ ਜਿਹੜਾ ਰੋਜ਼ਗਾਰ ਜਿਹੜਾ ਸ਼ੁਰੂ ਕੀਤਾ ਨੇ ਉਹ ਰੋਜ਼ਗਾਰ ਹੋਰ ਚੱਲ ਸਕੇ ਅਤੇ ਆਪਣੀ ਰੋਜੀ ਰੋਟੀ ਜਿਹੜੀ ਉਹ ਕਮਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।